ਯੂਪੀ ਦਾ ਇੱਕ ਛੋਟਾ ਜਿਹਾ ਪਿੰਡ ਜਿਸ ਨੇ ਆਈਏਐਸ ਆਈਪੀਐਸ ਦੀ ਫੈਕਟਰੀ ਲਗਾ ਦਿੱਤੀ। ਇਹ ਪਿੰਡ ਪੰਤਾਲੀ ਪਰਿਵਾਰਾਂ ਦਾ ਪਿੰਡ ਹੈ, ਜਿਸ ਦੇ ਹੁਣ ਤੱਕ ਸੰਤਾਲੀ ਆਈਏਐਸ ਆਈਪੀਐਸ ਅਧਿਕਾਰੀ ਦਿੱਤੇ ਨੇ। ਹੈਰਾਨੀ ਵਾਲੀ ਗੱਲ ਇਹ ਹੈ ਕਿ ਇਹ ਪਿੰਡ ਬਹੁਤ ਜ਼ਿਆਦਾ ਪਿਛੜਿਆ ਹੋਇਆ ਹੈ ਤੇ ਨਾਲ ਹੀ ਇਸ ਪਿੰਡ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਕੋਚਿੰਗ ਸੈਂਟਰ ਨਹੀਂ ਹੈ, ਜਿੱਥੇ ਕਿ ਬੱਚੇ ਯੂਪੀਐਸਸੀ ਪ੍ਰੀਖਿਆ ਦੇ ਲਈ ਕੋਚਿੰਗ ਲੈ ਸਕਦੇ ਨੇ। ਪਰ ਇਹ ਪਿੰਡ ਜਿਹੜਾ ਹੈ ਦਿੱਲੀ ਦੇ ਮੁਖਰਜੀ ਨਗਰ ਤੱਕ ਨੂੰ ਵੀ ਮਾਤ ਪਾ ਦਿੰਦਾ ਹੈ, ਕਿਉਂਕਿ ਦਿੱਲੀ ਦਾ ਮੁਖਰਜੀ ਨਗਰ ਜਿਹੜਾ ਹੈ ਯੂਪੀਐਸਸੀ ਐਸਪੀਰੈਂਟਸ ਦੇ ਲਈ ਮੁੱਖ ਅੱਡਾ ਹੈ, ਜਿੱਥੇ ਬੱਚੇ ਆ ਕੇ ਕੋਚਿੰਗ ਲੈਂਦੇ ਨੇ। ਪਰ ਯੂਪੀ ਯੂਪੀ ਦੇ ਛੋਟੇ ਜਿਹੇ ਪਿੰਡ ਜਿਹੜਾ ਇਹ ਮਾਧੋ ਪੱਟੀ ਦੇ ਨਾਲ ਜਾਣਿਆ ਜਾਂਦਾ ਹੈ, ਪਰ ਇਸ ਪਿੰਡ ਦੇ ਵਿੱਚ ਹੁਣ ਤੱਕ ਸੰਤਾਲੀ ਜਿਹੜੇ ਨੇ ਆਈਏਐਸ ਆਈਪੀਐਸ ਅਧਿਕਾਰੀ ਜਿਹੜੇ ਹੈ ਉਹ ਬਣ ਚੁੱਕੇ ਨੇ ਤੇ ਇਹ ਸਿਲਸਿਲਾ ਅਜੇ ਵੀ ਜਾਰੀ ਹੈ, ਜਿੱਥੇ ਰੋਜ਼ਾਨਾ ਹੀ ਬੱਚੇ ਜਿਹੜੇ ਨੇ ਯੂਪੀਐਸਸੀ ਦੀ ਪ੍ਰੀਖਿਆ ਦੇ ਵਿੱਚ ਤਿਆਰੀ ਕਰਦੇ ਨੇ ਤੇ ਹਰ ਇੱਕ ਪਰਿਵਾਰ ਦੇ ਵਿੱਚ ਲਗਭਗ ਇੱਕ ਜਾਂ ਦੋ ਮੈਂਬਰ ਜਿਹੜੇ ਨੇ ਸਰਕਾਰੀ ਅਹੁਦਿਆਂ ਦੇ ਉੱਤੇ ਨੇ ਤੇ ਵੱਡੇ ਅਫਸਰ ਨੇ। ਤੇ ਇਹ ਯੂਪੀ ਦਾ ਪਿੰਡ ਜਿਹੜਾ ਇਸ ਵੇਲੇ ਕਾਫੀ ਜ਼ਿਆਦਾ ਚਰਚਾਵਾਂ ਦੇ ਵਿੱਚ ਹੈ। ਦੱਸ ਦਈਏ ਕਿ ਯੂਪੀਐਸਸੀ ਪ੍ਰੀਖਿਆ ਜਿਹੜੀ ਹੈ ਦੁਨੀਆ ਦੀ ਸਭ ਤੋਂ ਔਖੀ ਪ੍ਰੀਖਿਆ ਹੁੰਦੀ ਹੈ। ਯੂਪੀ ਦਾ ਇਹ ਛੋਟਾ ਜਿਹਾ ਪਿੰਡ ਜਿਹੜਾ ਕਿ ਲਗਭਗ ਯੂਪੀ ਦੀ ਰਾਜਧਾਨੀ ਲਖਨਊ ਤੋਂ ਦਸ ਕੁ ਕਿਲੋਮੀਟਰ ਤੱਕ ਦੂਰੀ ਤੇ ਹੈ ਤੇ ਇਸ ਪਿੰਡ ਦੇ ਵਿੱਚ ਜ਼ਿਲ੍ਹਾ ਜੌਨਪੁਰ ਦੇ ਇਲਾਕੇ ਦੇ ਵਿੱਚ ਆਂਦਾ ਹੈ ਤੇ ਮਾਧੋਪੱਟੀ ਇਸ ਪਿੰਡ ਦਾ ਨਾਮ ਹੈ। ਇਸ ਪਿੰਡ ਨੇ ਹੁਣ ਤੱਕ ਦੇਸ਼ ਨੂੰ ਸੰਤਾਲੀ ਆਈਏਐਸ ਆਈਪੀਐਸ ਅਫਸਰ ਦਿੱਤੇ ਨੇ। ਸਿਲਸਿਲਾ ਇਸੇ ਤਰੀਕੇ ਦੇ ਨਾਲ ਜਾਰੀ ਹੈ। ਅੱਜ ਵੀ ਉੱਥੇ ਬੱਚੇ ਜਿਹੜੇ ਨੇ ਪੀਸੀਐਸ ਯੂਪੀਐਸਸੀ ਦੀ ਤਿਆਰੀ ਕਰਦੇ ਨੇ। ਤੁਹਾਨੂੰ ਦੱਸ ਦਈਏ ਕਿ ਇਹ ਇੱਕ ਅਜਿਹਾ ਪਿੰਡ ਹੈ ਜਿੱਥੇ ਕਿ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਜਿਹੜਾ ਹੈ ਸਿਖਲਾਈ ਦਾ ਸੈਂਟਰ ਨਹੀਂ ਹੈ, ਇੱਥੇ ਕਿਸੇ ਵੀ ਪ੍ਰਕਾਰ ਦੀ ਕੋਚਿੰਗ ਨਹੀਂ ਦਿੱਤੀ ਜਾਂਦੀ ਹੈ। ਪਰ ਪਿੰਡ ਦੇ ਵਿੱਚ ਅੰਤਾਂ ਦੀ ਗਰੀਬੀ ਵੀ ਸੀ, ਫਿਰ ਵੀ ਬੱਚਿਆਂ ਨੇ ਹਾਰ ਨਹੀਂ ਮੰਨੀ ਤੇ ਪੰਤਾਲੀ ਪਰਿਵਾਰਾਂ ਦਾ ਇਹ ਪਿੰਡ ਜਿਹੜਾ ਹੈ ਅੱਜ ਦੁਨੀਆ ਭਰ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਕਿਉਂਕਿ ਇੱਥੇ ਆਈਏਐਸ ਆਈਪੀਐਸ ਯੂਪੀਐਸਸੀ ਦੀ ਤਿਆਰੀ ਕਰਨ ਵਾਲਿਆਂ ਦੀ ਫੈਕਟਰੀ ਲੱਗੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਇਸ ਪਿੰਡ ਦੇ ਦੂਰ ਦੂਰ ਤੱਕ ਚਰਚੇ ਹੁੰਦੇ ਨੇ, ਲੋਕ ਵੀ ਇਸ ਪਿੰਡ ਨੂੰ ਦੇਖ ਕੇ, ਸੁਣ ਕੇ, ਪੜ੍ਹ ਕੇ ਹੈਰਾਨ ਹੋ ਜਾਂਦੇ ਨੇ। ਸ਼ੁਰੂਆਤ ਇਸ ਪਿੰਡ ਤੋਂ ਹੁੰਦੀ ਹੈ ਉੱਨੀ ਸੌ ਬਵੰਜਾ ਦੇ ਵਿੱਚ, ਜਦੋਂ ਡਾਕਟਰ ਇੰਦੂ ਪ੍ਰਕਾਸ਼ ਜਿਹੜੇ ਨੇ ਇਸੇ ਪਿੰਡ ਤੋਂ ਆਈਏਐਸ ਅਫਸਰ ਬਣਦੇ ਨੇ। ਉਹਨਾਂ ਨੇ ਯੂਪੀਐਸਸੀ ਦੇ ਵਿੱਚ ਦੂਸਰਾ ਰੈਂਕ ਹਾਸਲ ਕੀਤਾ ਸੀ। ਡਾਕਟਰ ਇੰਦੂ ਪ੍ਰਕਾਸ਼ ਜਿਹੜੇ ਨੇ ਫਰਾਂਸ ਸਮੇਤ ਕਈ ਦੇਸ਼ਾਂ ਦੇ ਜਿਹੜੇ ਰਾਜਦੂਤ ਰਹਿ ਚੁੱਕੇ ਨੇ। ਡਾਕਟਰ ਇੰਦੂ ਪ੍ਰਕਾਸ਼ ਤੋਂ ਬਾਅਦ ਉਹਨਾਂ ਦੇ ਚਾਰ ਜਿਹੜੇ ਭਰਾ ਨੇ ਆਈਏਐਸ ਅਫਸਰ ਬਣਦੇ ਨੇ। ਉਸ ਤੋਂ ਬਾਅਦ ਸਾਲ ਉੱਨੀ ਸੌ ਪਚਵੰਜਾ ਦੇ ਵਿੱਚ ਵਿਨੇ ਕੁਮਾਰ ਸਿੰਘ ਨੇ ਆਈਏਐਸ ਪ੍ਰੀਖਿਆ ਦੇ ਵਿੱਚ ਤੇਰ੍ਹਵਾਂ ਰੈਂਕ ਹਾਸਲ ਕੀਤਾ।
ਉਹ ਬਿਹਾਰ ਦੇ ਮੁੱਖ ਸਕੱਤਰ ਵੀ ਰਹਿ ਚੁੱਕੇ ਨੇ। ਸਾਲ ਉੱਨੀ ਸੌ ਚੌਂਹਠ ਦੇ ਵਿੱਚ ਛਤਰਸਾਲ ਸਿੰਘ ਨੇ ਆਈਏਐਸ ਦੀ ਪ੍ਰੀਖਿਆ ਪਾਸ ਕੀਤੀ ਔਰ ਤਾਮਿਲਨਾਡੂ ਦੇ ਮੁੱਖ ਸਕੱਤਰ ਰਹਿ ਚੁੱਕੇ ਨੇ। ਅਜੇ ਸਿੰਘ ਨੇ ਸਾਲ ਉੱਨੀ ਸੌ ਚੌਂਹਠ ਦੇ ਵਿੱਚ ਆਈਏਐਸ ਦੀ ਪ੍ਰੀਖਿਆ ਪਾਸ ਕੀਤੀ। ਸ਼ਸ਼ੀਕਾਂਤ ਸਿੰਘ ਉੱਨੀ ਸੌ ਅਠੱਤਰ ਦੇ ਵਿੱਚ ਆਈਏਐਸ ਅਧਿਕਾਰੀ ਬਣੇ। ਇਹ ਚਾਰੇ ਭਰਾ ਜਿਹੜੇ ਨੇ ਡਾਕਟਰ ਇੰਦੂ ਪ੍ਰਕਾਸ਼ ਦੇ ਸਨ, ਜਿਸ ਤੋਂ ਬਾਅਦ ਇਹ ਪਰਿਵਾਰ ਜਿਹੜਾ ਹੈ ਆਈਏਐਸ ਅਧਿਕਾਰੀਆਂ ਦਾ ਪਰਿਵਾਰ ਦੇ ਵਜੋਂ ਜਾਣਨ ਲੱਗ ਪਿਆ। ਇਸ ਤੋਂ ਬਾਅਦ ਇਹ ਸਿਲਸਿਲਾ ਰੁਕਿਆ ਹੀ ਨਹੀਂ। ਪਿੰਡ ਦੇ ਲੋਕਾਂ ਨੂੰ ਵੀ ਇਹਨਾਂ ਨੂੰ ਦੇਖ ਕੇ, ਇਹਨਾਂ ਦੇ ਹਾਲਾਤ ਜਦੋਂ ਸੁਧਰੇ, ਗਰੀਬੀ ਤੋਂ ਪਰਿਵਾਰ ਜਿਹੜਾ ਹੈ ਉਹ ਰਾਜਿਆਂ ਦਾ ਪਰਿਵਾਰ ਕਹਿਲਾਣ ਲੱਗ ਪਿਆ, ਤਾਂ ਪਿੰਡ ਦੇ ਜਿਹੜੇ ਹੋਰ ਵੀ ਨੌਜਵਾਨ ਸੀ, ਇਹਨਾਂ ਸਾਰੇ ਪਰਿਵਾਰਕ ਮੈਂਬਰਾਂ ਨੂੰ ਦੇਖ ਕੇ ਜਿਹੜੇ ਨੇ, ਇਹਨਾਂ ਦੀ ਸਫਲਤਾ ਨੂੰ ਦੇਖ ਕੇ ਉਹਨਾਂ ਨੇ ਪ੍ਰੇਰਣਾ ਲਈ ਤੇ ਪਿੰਡ ਦੇ ਵਿੱਚ ਜਿਹੜੇ ਫਿਰ ਆਈਏਐਸ, ਆਈਪੀਐਸ ਆਫੀਸਰ ਬਣਨੇ ਸ਼ੁਰੂ ਹੋਏ, ਜਿਸ ਤੋਂ ਬਾਅਦ ਸਿਲਸਿਲਾ ਇਸੇ ਤੱਕ ਜਾਰੀ ਰਿਹਾ। ਸਾਲ ਦੋ ਹਜ਼ਾਰ ਦੋ ਦੇ ਵਿੱਚ ਡਾਕਟਰ ਇੰਦੂ ਪ੍ਰਕਾਸ਼ ਦੇ ਪੁੱਤਰ ਯਸ਼ਵੀ ਆਈਏਐਸ ਦੀ ਪ੍ਰੀਖਿਆ ਦੇ ਵਿੱਚ ਉਹਨਾਂ ਨੇ ਇਕੱਤੀਵਾਂ ਰੈਂਕ ਹਾਸਲ ਕੀਤਾ। ਇਸ ਨਾਲ ਹੀ ਉੱਨੀ ਸੌ ਚੁਰਾਨਵੇਂ ਦੇ ਵਿੱਚ ਇਸੇ ਪਰਿਵਾਰ ਦੇ ਅਮਿਤਾਭ ਸਿੰਘ ਨੇ ਆਈਏਐਸ ਦੇ ਵਜੋਂ ਜਿਹੜੀ ਹੈ ਡਿਊਟੀ ਸੰਭਾਲੀ, ਤਾਂ ਉਹ ਨੇਪਾਲ ਦੇ ਰਾਜਦੂਤ ਵੀ ਰਹਿ ਚੁੱਕੇ ਨੇ। ਮਾਧੋਪੁਰ ਦੀਆਂ ਔਰਤਾਂ ਵੀ ਕਾਫੀ ਜ਼ਿਆਦਾ ਜਿਹੜੀਆਂ ਨੇ ਉਹ ਚਰਚਾਵਾਂ ਦੇ ਵਿੱਚ ਰਹਿੰਦੇ ਨੇ। ਉੱਨੀ ਸੌ ਅੱਸੀ ਦੇ ਵਿੱਚ ਆਸ਼ਾ ਸਿੰਘ, ਉੱਨੀ ਸੌ ਬਿਆਸੀ ਦੇ ਵਿੱਚ ਊਸ਼ਾ ਸਿੰਘ, ਉੱਨੀ ਸੌ ਤਿਰਾਸੀ ਦੇ ਵਿੱਚ ਇੰਦੂ ਸਿੰਘ ਤੇ ਪਿੰਡ ਦੇ ਅਧਿਕਾਰੀ ਜਿਹੜੇ ਨੇ ਉਹ ਆਈਏਐਸ, ਆਈਪੀਐਸ ਤੇ ਪੀਸੀਐਸ ਅਫਸਰ ਬਣੇ ਨੇ। ਅਫਸਰਾਂ ਤੋਂ ਇਲਾਵਾ ਜੌਨਪੁਰ ਦੇ ਪਿੰਡ ਮਾਧੋਪੱਟੀ ਤੋਂ ਕਈ ਪੀਸੀਐਸ ਅਫਸਰ ਵੀ ਬਣ ਚੁੱਕੇ ਨੇ। ਇੱਥੇ ਰਾਜਮੂਰਤੀ ਸਿੰਘ, ਵਿਦਿਆ ਪ੍ਰਕਾਸ਼ ਸਿੰਘ, ਪ੍ਰੇਮ ਚੰਦਰ ਸਿੰਘ, ਮਹਿਤਿੰਦਰ ਪ੍ਰਤਾਪ ਸਿੰਘ, ਜੈ ਸਿੰਘ, ਪ੍ਰਵੀਨ ਸਿੰਘ, ਵਿਸ਼ਾਲ ਵਿਕਰਮ ਸਿੰਘ, ਵਿਕਾਸ ਵਿਕਰਮ ਸਿੰਘ, ਐਸਪੀ ਸਿੰਘ, ਵੇਦ ਪ੍ਰਕਾਸ਼ ਸਿੰਘ, ਨੀਰਜ ਸਿੰਘ ਅਤੇ ਰਿਤੇਸ਼ ਸਿੰਘ ਪੀਸੀਐਸ ਅਧਿਕਾਰੀ ਬਣੇ ਨੇ। ਇਸ ਨਾਲ ਹੀ ਪਿੰਡ ਦੀਆਂ ਔਰਤਾਂ ਵੀ ਪੀਸੀਐਸ ਦੇ ਵਿੱਚ ਪਾਰੁਲ ਸਿੰਘ, ਰੀਤੂ ਸਿੰਘ, ਰੋਲੀ ਸਿੰਘ ਅਤੇ ਸ਼ਿਵਾਨੀ ਸਿੰਘ ਸ਼ਾਮਿਲ ਨੇ। ਇਹ ਉਹ ਲੋਕ ਨੇ ਜਿਨ੍ਹਾਂ ਨੇ ਪੀਸੀਐਸ ਟੈਸਟ ਕਰੈਕ ਕੀਤਾ ਸੀ। ਇਸ ਨਾਲ ਹੀ ਪਿੰਡ ਦੇ ਵਿੱਚ ਇੱਥੋਂ ਤੱਕ ਕਿ ਲੋਕ ਜਿਹੜੇ ਨੇ ਇਸਰੋ ਦੇ ਵਿੱਚ ਵੀ ਜਿਹੜੇ ਕੰਮ ਕਰ ਰਹੇ ਨੇ। ਇਸੇ ਦੇ ਨਾਲ ਵਿਸ਼ਵ ਬੈਂਕ ਦੇ ਵਿੱਚ ਵੀ ਲੋਕ ਯਾਨੀ ਕਿ ਵੱਡੇ ਅਹੁਦਿਆਂ ਤੇ ਇਸ ਵੇਲੇ ਕੰਮ ਕਰ ਰਹੇ ਨੇ। ਪਿੰਡ ਦੇ ਦੇਸ਼ ਨੂੰ ਮਹਾਨ ਵਿਗਿਆਨੀ ਵੀ ਦਿੱਤੇ ਨੇ। ਡਾਕਟਰ ਨੀਰੂ ਸਿੰਘ, ਮਾਧੋਪੱਟੀ ਦੇ ਲਾਲੇਂਦਰ ਪ੍ਰਤਾਪ ਸਿੰਘ ਭਾਬਾ ਪਰਮਾਣੂ ਖੋਜ ਕੇਂਦਰ ਦੇ ਵਿੱਚ ਵਿਗਿਆਨੀ ਨੇ। ਇਸ ਨਾਲ ਹੀ ਡਾਕਟਰ ਗਿਆਨੂ ਮਿਸ਼ਰਾ ਇਸਰੋ ਦੇ ਵਿੱਚ ਵਿਗਿਆਨੀ ਹਨ। ਇਸ ਤੋਂ ਇਲਾਵਾ ਪਿੰਡ ਵਾਸੀ ਦਵਿੰਦਰ ਨਾਥ ਸਿੰਘ ਗੁਜਰਾਤ ਦੇ ਸੂਚਨਾ ਨਿਰਦੇਸ਼ਕ ਰਹਿ ਚੁੱਕੇ ਨੇ।
ਰਾਹੁਲ ਸਿੰਘ ਨੇ ਦੱਸਿਆ ਹੈ ਕਿ ਮਾਧੋਪੱਟੀ ਦੇ ਵਿੱਚ ਜ਼ਮੀਨ ਘੱਟ ਹੈ, ਲੋਕ ਆਪਣੀ ਪੜ੍ਹਾਈ ਦੇ ਵੱਲ ਵਿਸ਼ੇਸ਼ ਧਿਆਨ ਦਿੰਦੇ ਨੇ। ਪਿੰਡ ਦੇ ਵਿੱਚ ਗਿਆਨ ਦੀ ਦੇਵੀ ਸਰਸਵਤੀ ਵਸਦੀ ਹੈ। ਇੱਥੋਂ ਦੇ ਆਮ ਲੋਕਾਂ ਦਾ ਕਹਿਣਾ ਹੈ ਕਿ ਸਾਡੇ ਪਿੰਡ ਦੇ ਵਿੱਚ ਜਿਹੜਾ ਵੀ ਬੱਚਾ ਜਨਮ ਲੈਂਦਾ ਹੈ, ਉਹ ਬੱਚਾ ਜ਼ਿਆਦਾਤਰ ਆਈਏਐਸ, ਆਈਪੀਐਸ ਅਫਸਰ ਜਾਂ ਵਿਗਿਆਨੀ ਹੀ ਬਣਦਾ ਹੈ। ਤਾਂ ਇਹ ਉਹ ਪਿੰਡ ਹੈ ਯੂਪੀ ਦਾ ਜਿੱਥੇ ਕਿ ਸਾਰੇ ਜਣੇ ਪੜ੍ਹੇ ਲਿਖੇ ਨੇ, ਵੱਡੇ ਅਫਸਰ ਨੇ ਤੇ ਵੱਡੇ ਨੌਕਰੀਆਂ ਕਰਦੇ ਨੇ। ਇੱਥੋਂ ਤੱਕ ਕਿ ਵਿਗਿਆਨੀ ਜਿਹੜੇ ਨੇ ਇਸਰੋ ਤੱਕ ਵੀ ਇਹਨਾਂ ਨੇ ਪਹੁੰਚ ਕੀਤੀ ਹੈ। ਤਾਂ ਇਹ ਦੇਸ਼ ਦੇ ਵਿੱਚ ਅਜਿਹਾ ਪਿੰਡ ਹੈ ਜਿਸ ਨੇ ਦੇਸ਼ ਨੂੰ ਵੱਡੇ ਅਫਸਰ ਦਿੱਤੇ ਨੇ, ਉਹ ਲੋਕ ਦਿੱਤੇ ਨੇ ਜੋ ਦੇਸ਼ ਅੱਜ ਦੇ ਸਮੇਂ ਦੇ ਵਿੱਚ ਚਲਾ ਰਹੇ ਨੇ, ਤੇ ਨਾਲ ਹੀ ਉਹ ਲੋਕ ਨੇ ਜਿਨ੍ਹਾਂ ਨੇ ਦੇਸ਼ ਦੇ ਵਿੱਚ ਵੱਡੇ ਮਾਣ ਹਾਸਿਲ ਕੀਤੇ ਨੇ। ਤਾਂ ਗੱਲ ਇਸ ਪਿੰਡ ਦੀ ਹੈ, ਪਰ ਇਸ ਪਿੰਡ ਨੂੰ ਦੇਖ ਕੇ ਮੋਟੀਵੇਸ਼ਨ ਇੰਨੀ ਕੁ ਆਉਂਦੀ ਹੈ ਤੇ ਇੱਕ ਸਵਾਲ ਮਨ ਦੇ ਵਿੱਚ ਉਹ ਵੀ ਪੈਦਾ ਹੁੰਦਾ ਹੈ ਕਿ ਜਦੋਂ ਸਾਡੇ ਕੋਲ ਜ਼ਮੀਨਾਂ ਘੱਟ ਹੁੰਦੀਆਂ ਨੇ, ਮੌਕੇ ਘੱਟ ਹੁੰਦੇ ਨੇ, ਤਾਂ ਉਸ ਵੇਲੇ ਤਰੱਕੀ ਸਭ ਤੋਂ ਜ਼ਿਆਦਾ ਹੁੰਦੀ ਹੈ। ਜਦੋਂ ਸਾਡੇ ਕੋਲ ਕੁਝ ਨਹੀਂ ਹੁੰਦਾ, ਸਿਰਫ ਇੱਕ ਰਸਤਾ ਹੁੰਦਾ ਹੈ, ਜਾਂ ਤਾਂ ਅਸੀਂ ਜ਼ਿੰਦਗੀ ਦੇ ਵਿੱਚ ਦਿਹਾੜੀਆਂ ਕਰ ਲਈਏ ਜਾਂ ਫਿਰ ਅਸੀਂ ਜ਼ਿੰਦਗੀ ਦੇ ਵਿੱਚ ਇੰਨੀ ਕੁ ਮਿਹਨਤ ਕਰ ਲਈਏ ਕਿ ਦੁਨੀਆ ਹੀ ਪਲਟ ਕੇ ਰੱਖ ਦਈਏ। ਤਾਂ ਇਸ ਪਿੰਡ ਦੀ ਕਹਾਣੀ ਹਰ ਕਿਸੇ ਨੂੰ ਪ੍ਰੇਰਣਾ ਦਿੰਦੀ ਹੈ, ਜਿੱਥੇ ਕਿ ਪਿੰਡ ਨੇ ਫੈਕਟਰੀ ਹੀ ਲਗਾ ਦਿੱਤੀ ਆਈਏਐਸ, ਯੂਪੀਐਸਸੀ ਉਮੀਦਵਾਰਾਂ ਦੀ ਤੇ ਪੀਸੀਐਸ ਅਫਸਰਾਂ ਦੀ। ਇਸ ਪਿੰਡ ਦੀ ਕਹਾਣੀ ਸੁਣ ਕੇ ਤੁਹਾਡੀ ਕੀ ਵਿਚਾਰ ਆਉਂਦੇ ਨੇ, ਕਮੈਂਟ ਦੇ ਜ਼ਰੀਏ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ A B C Punjab ਦੇ ਨਾਲ।